ਖੜੀ ਖੜੀ ਹੈ। ਹੋ ਜਾ, ਹੋ ਜਾ ਅੱਗੇ। ਉੱਧਰ ਦਿਖਾ ਦੇ। ਆ ਦੇਖੋ, ਤਿਆਰ ਹੋ ਕੇ ਆ ਚੁੱਕੇ ਨੇ ਤੇ ਇੱਧਰ ਵੈਸੇ ਹੀ ਬਸ ਹਲੇ ਪੱਗ ਵੀ ਨਹੀਂ ਬੰਨੀ, ਕੱਪੜੇ ਵੀ ਨਹੀਂ ਪਾਏ ਹੈਗੇ ਹਲੇ ਤੱਕ।
ਥੋੜਾ ਗੋਟਾ ਨਜ਼ਰ ਆਵੇ ਨਾ ਤਾਂ ਪਤਾ ਲੱਗਦਾ ਵੀ ਹਾਂ।
ਓ ਚੁੱਕਿਆ ਨਹੀਂ, ਉਹਨੂੰ ਚੁੱਕਿਆ ਨਹੀਂ। ਕੀ ਬਾਤ ਹੈ! ਸਾਰੀਆਂ ਚਾਚੀਆਂ, ਮਾਮੀਆਂ, ਮਾਸੀਆਂ, ਤਾਈਆਂ, ਚਾਚੀਆਂ, ਸਾਰੀਆਂ ਹੀ ਭਰਜਾਈਆਂ। ਲਓ ਜੀ, ਐਂਡ ਆਫ the story. ਬੰਦੇ ਸਾਰੇ ਆ ਗਏ ਨੇ ਬਾਹਰ ਤੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਅੱਜ ਨਵਾਂ ਦਿਨ, ਨਵੀਂ ਸ਼ੁਰੂਆਤ ਤੇ ਅੱਜ ਦਿਨ ਹੈਗਾ Party ਦਾ। ਸਾਡੇ ਹੈਗੀ ਆ Party ਤੇ ਮੰਨੀ ਨੂੰ ਖਾਰੇ ਪੈਣਾ ਤੇ ਉਸ ਤੋਂ ਬਾਅਦ ਆਪਣਾ Party ਆ ਪੈਲਸ ਦੇ ਵਿੱਚ। ਤੇ ਹੁਣ ਫਿਲਹਾਲ ਇੱਦਾਂ ਵੀ ਦੁਪਹਿਰ ਦਾ 1 ਵੱਜ ਗਿਆ ਤੇ ਹੁਣ ਮੰਨੀ ਦੇ ਲੱਗੀ ਹੈ Mehndi ਲਾਉਣ, ਮਤਲਬ Mehndi ਲੱਗਣ ਲੱਗੀ ਹੈ। ਤੇ ਉਹ ਹੁਣ ਥੱਲੇ ਮੂਵੀ ਵਾਲੇ ਵੀ ਅਸੀਂ ਬੁਲਾਏ ਨੇ ਤੇ ਉਹ ਸ਼ੂਟ ਸ਼ਾਟ ਕਰਨਗੇ। ਮੈਂ ਵੀ ਸੋਚਦਾ ਵੀ ਮੈਂ ਵੀ ਸ਼ੂਟ ਕਰ ਹੀ ਲਵਾਂ। ਤੇ ਬਾਕੀ ਸਾਰਾ ਸਵੇਰ ਦੇ ਅੱਧੀ ਥੱਕੇ ਥੁੱਕੇ ਪਏ ਸੀਗੇ ਰਾਤੀ ਤੇ ਤਾਂ ਕਰਕੇ ਮੈਂ ਵੀਡੀਓ ਬਾਹਲੀ ਸ਼ੂਟ ਕੀਤੀ ਨਹੀਂ। ਵੈਸੇ ਵੀ ਕੁਝ ਖਾਸ ਨਹੀਂ ਸੀ ਸਵੇਰ ਦਾ, ਬਸ ਖਾਣਾ ਖੁਣਾ ਖਾਂਦੇ ਸਾਰੇ ਅੱਧੀ ਬੈਠੇ ਹੋਏ ਸੀਗੇ, ਬਸ ਕਿਸੇ ਨੇ ਕੁਛ ਨਹੀਂ ਕੀਤਾ, ਬਸ ਖਾਣਾ ਬਣਾਇਆ ਤੇ ਖਾ ਲਿਆ। ਤੇ ਹੁਣ ਯਾਨੀ ਕਿ ਫੰਕਸ਼ਨ ਆਪਣਾ ਰਸਮਾਂ ਰਸਮਾਂ ਜਿਹੀਆਂ ਸ਼ੁਰੂ ਹੋਣੀਆਂ ਤੇ ਉਹ ਆਪਾਂ ਤੁਹਾਡੇ ਨਾਲ ਹੁਣ ਸ਼ੇਅਰ ਕਰਾਂਗੇ। ਠੀਕ ਹੈ, ਬਣੇ ਰਹੋ ਆਪਣੇ ਵਲੌਗਸ ਦੇ ਨਾਲ ਤੇ ਲਾਈਕ ਕਰ ਦਿਓ, ਠੀਕ ਹੈ ਨਾ। ਚੱਲਦੇ ਆ ਨੀਚੇ।
ਚੁੰਨੀ ਹੋਰ ਕੋਈ ਦੇਖਾਂ?
ਚੁੰਨੀ ਦੇ ਦਿਓ।
ਪਈ ਇਹਦੇ ਵਿੱਚ, ਅਲਮਾਰੀ ਦੇ ਵਿੱਚ ਪਿੰਕ ਕਲਰ ਦੀ।
ਮੈਂ ਸ਼ਗਨ ਨਹੀਂ ਕਰਨਾ ਬਸ।
ਹਾਂ, ਬਸ ਮੈਂ ਵੈਸੇ ਕੀ ਏਦਾਂ ਹੀ ਕਰਦੇ।
ਹਾਂਜੀ, ਇੱਧਰ ਦੇਖਿਓ, ਇੱਧਰ ਦੇਖੋ ਭਾਬੀ ਜੀ।
ਮੰਮੀ, ਪਿੱਛੇ ਆਣੇ ਕੇ
ਇੱਧਰ ਦੇਖੋ ਜੀ,
ਇੱਧਰ, ਇੱਧਰ, ਸਾਹਮਣੇ।
ਉਹ ਇੱਧਰ ਮਨਪ੍ਰੀਤ, ਇੱਧਰ, ਉਹ ਇੱਧਰ ਦੇਖਣਾ ਕੈਮਰੇ ਦੇ ਵਿੱਚ।
ਮਨਪ੍ਰੀਤ, ਇਹ ਲੈ ਪਹਿਲਾਂ। ਇੱਕ ਮਿੰਟ, ਇੱਕ ਮਿੰਟ ਰੁਕ।
ਚੱਜ ਨਾਲ ਚੁੰਨੀ ਚੰਨੀ ਲੈ ਯਾਰ, ਕੀ ਕਰ ਰਹੀ ਹੈ?
ਤੂੰ ਆਪ ਲੈ ਸਕਦੇ।
ਇੱਧਰ ਆਇਓ ਤੁਸੀਂ।
ਹਾਂ, ਰੁਕ ਜਾ, ਇੱਧਰ ਆ ਜਾ, ਇੱਧਰ ਹੀ ਆ ਜਾ, ਇਹ ਹੋ ਜਾਂਦੀ ਨਾ ਦੀ।
ਚੱਕੀ ਫੜ ਲੈ, ਚੱਲ ਹਟ।
ਥੋੜਾ ਇੱਧਰ ਨੂੰ ਹੋਇਓ ਜੀ। ਇੱਕ ਮਿੰਟ, ਥੋੜਾ ਇੱਧਰ ਰੱਖਿਓ, ਥੋੜਾ ਇੱਧਰ ਹੋ ਜਾਓ, ਇੱਧਰ ਰੱਖਿਓ। ਆ ਦੇਖਿਓ ਜੀ ਇੱਧਰ। ਵੇਟ ਕਰ ਲਿਓ,
ਮਨਪ੍ਰੀਤ ਹੱਥ ਸਿੱਧਾ ਕਰਾ।
ਵੇਟ ਵੇਟ ਵੇਟ। ਇੱਧਰ ਰੱਖਿਓ।
ਚੱਲ ਪਾ। ਕਿੱਥੇ ਗਈ ਕੁੜੀ? ਗੁੜੀਆ ਆ ਜਾ, ਕਿੱਧਰ ਗਈ ਉਹ? ਆ ਜਾ ਬੇਟਾ।
ਹਾਂਜੀ।
ਮੈਂ ਨਹੀਂ ਜਾਣਾ। ਹੈਗੀ ਵੀਰ ਵੀ ਹੈਗਾ।
ਬੁਲਾ ਦੇ ਭਾਬੀ ਜੀ ਦਾ।
ਕੁਲਵਿੰਦਰ।
ਸੈਂਟਰ ਵੀ ਬਹਿ ਥੋੜਾ ਉੱਪਰ ਕਰ ਲਓ।
ਬਾਬੂ ਇੱਧਰ ਆ ਜਾ, ਆ ਜਾ ਮੇਰਾ ਬੱਚਾ, ਆ ਜਾ। ਚੱਲ ਖੜਾ ਰਹਿ, ਖੜਾ ਰਹਿ, ਕੋਈ ਗੱਲ ਨਹੀਂ। ਚੱਲ ਖੜੀ ਰਹਿ, ਖੜੀ ਰਹਿ ਫਿਰ, ਖੜੀ ਰਹਿ, ਖੜੀ ਰਹਿ, ਖੜੀ ਰਹਿ।
ਇੱਧਰ ਦੇਖਿਓ, ਇੱਧਰ ਦੇਖੋ, ਇਹ ਵਾਲੇ ਕੈਮਰੇ 'ਚ ਦੇਖੋ, ਇਹ ਵਾਲਾ।
ਹੋ ਜਾ, ਹੋ ਜਾ ਅੱਗੇ ਨੂੰ।
ਵੇਟ ਕਰ ਲਿਓ ਬਸ।
ਗੁੱਸਾ ਦੇ ਦਾ ਨਾ।
ਓਕੇ।
ਚੱਲ ਆ ਜਾ ਬੇਟਾ, ਕਿੱਥੇ ਗਈ ਗੁੜੀਆ? ਆ ਜਾ।
ਆ ਵੇਖੋ, ਉੱਧਰ ਦਿਖਾ ਦੇ। ਆ ਦੇਖੋ, ਉਹ ਤਿਆਰ ਹੋ ਕੇ ਆ ਚੁੱਕੇ ਨੇ ਤੇ ਇੱਧਰ ਵੈਸੇ ਹੀ ਬਸ ਹਲੇ ਪੱਗ ਵੀ ਨਹੀਂ ਬੰਨੀ, ਕੱਪੜੇ ਵੀ ਨਹੀਂ ਪਾਏ ਹੈਗੇ ਹਲੇ ਤੱਕ। ਹੈਂ, ਬਹੁਤ ਬੁਰਾ ਹਾਲ ਹੈ। ਅੱਜ ਤੇ ਸਾਰਾ ਦਿਨ ਸਾਡਾ ਨਾ ਪੈਲੇਸ 'ਚ ਹੀ ਲੰਘ ਗਿਆ। ਹੈਂ, ਕਦੀ ਪੈਲੇਸ 'ਚੋਂ ਆ ਗਏ, ਕਦੀ ਚਲੇ ਗਏ, ਕਦੀ ਆ ਗਏ, ਕਦੀ ਚਲੇ ਗਏ। ਬਹੁਤ ਜ਼ਿਆਦਾ ਦਿਮਾਗ ਖਰਾਬ ਹੋਇਆ। ਉਹ ਤਾਂ ਹੀ ਕਹਿੰਦੇ ਉਹ ਜਿਹੜਾ ਉਹ ਕਰਦੇ ਨੇ ਨਾ ਲੋਕ ਕੈਟਰਿੰਗ ਆ, ਇਹੀ ਚੀਜ਼ਾਂ ਤੋਂ ਅੱਕ ਕੇ ਕਰਦੇ ਨੇ। ਪਰ ਹੁਣ ਆਪਾਂ ਆਪਣਾ ਬਜਟ ਇੰਨਾ ਨਹੀਂ ਸੀ ਨਾ, ਤਾਂ ਕਰਕੇ ਬਜਟ ਨੇ ਮਾਰ ਲਿਆ ਸਾਨੂੰ। ਇਹ ਮੇਰੀ ਹੈ ਨਹੀਂ, ਹਾਂ ਉਹ ਤਾਂ ਹੀ ਕਰਦੇ ਨੇ।
ਉਹ ਤਾਂ ਹੀ ਕਰਦੇ ਨੇ ਨਾ, ਉਹਨਾਂ ਕੋਲ ਟਾਈਮ ਨਹੀਂ ਹੁੰਦਾ।
ਉਹ ਯਾਰ ਇਹ ਪੱਕਾ ਮੇਰੀ ਹੋਈ ਮੰਨੀ।
ਇੱਕ ਮੇਰੀ ਵੀ ਹੈ ਯਾਰ, ਇਹ ਮੇਰੀ ਹੈ।
ਮਨਪ੍ਰੀਤ ਇਹਦੀ ਦੇਖੀ, ਇੱਕ ਇਹਦੀ ਵੀ ਹੈ। ਉਹ ਤੂੰ ਫੜਾ ਦੇ ਇੱਕ ਮਿੰਟ।
ਸਾਈਜ਼ ਦਾ ਫਰਕ ਹੈ ਨਾ।
ਕਲਰ ਦਾ ਫਰਕ ਹੈ ਨਾ, ਸਾਈਜ਼ ਦਾ ਫਰਕ ਹੈ।
ਇਹ ਗ੍ਰੇ ਥੋੜੀ ਹੈ, ਇਹ ਤੇ ਕੋਈ ਹੋਰ ਹੀ ਕਲਰ ਹੈ।
ਉਹ ਇਹ ਕੀ ਕਲਰ ਆ? ਹਾਂ ਯਾਰ, ਇਹ ਰਹਿਣ ਦੇ। ਚਲੋ ਹੁਣ ਤੂੰ ਉਹ ਪਾ ਲਈ। ਹੋਰ ਯਾਰ।
ਲਾਈਵ ਕਰਦੇ ਯਾਰ, ਲਾਈਵ ਤੇ ਜਾਏ।
ਲਾਈਵ ਕੀਤਾ ਸੀਗਾ, ਦਿਖਾਇਆ ਹੈ। ਉਹ ਬਸ ਹੁਣ ਫਿਰ ਉੱਥੇ ਦੀ ਨਹੀਂ ਲਾਈਵ ਹੋਣਾ ਨਾ।
ਲਾਈਵ ਉਹਨੂੰ ਦਿੰਦੇ ਆ, ਗੁਰਜੋਤ ਨੂੰ ਕਹਿੰਦੇ ਆ।
ਹੈਂ?
ਗੁਰਜੋਤ ਨੂੰ ਫੜਾ ਦੀ ਮੋਬਾਈਲ ਆਪੇ।
ਓਏ ਉੱਥੇ ਉਹ ਚੱਲਣਾ ਨਾ, ਮਿਊਜ਼ਿਕ ਚੱਲਦਾ, ਬੰਦ ਕਰ ਦਿੰਦੇ ਲਾਈਵ। YouTube ਬੰਦ ਕਰ ਦਿੰਦਾ ਲਾਈਵ, ਮਿਊਜ਼ਿਕ ਚੱਲਦਾ ਤਾਂ ਹੀ ਬੰਦ ਹੋ ਗਿਆ। ਕੱਲ ਦੋ ਤਿੰਨ ਵਾਰੀ ਬੰਦ ਹੋ ਗਿਆ।
ਪਾਣੀ ਡੋਲਿਆ ਪਾਣੀ।
ਉਹ ਏਦਾਂ ਹੀ ਲਪੇਟ ਲੈ ਬਸ, ਉਹ ਏਦਾਂ ਹੀ ਲਪੇਟ ਲੈ। ਹੈਂ? ਨਹੀਂ, ਚੁੰਨੀ ਬੰਨੂਗਾ। ਮੇਰੀ ਵਾਰੀ ਵੀ ਏਦਾਂ ਸੀ। ਚਲੋ ਹੁਣ ਟਾਈਮ ਦਾ ਚੱਕਰ ਆ, ਉਹ ਨਹੀਂ ਗੱਲ, ਸਾਰਿਆਂ ਨੂੰ ਦੇਖਣਾ ਪੈਂਦਾ ਤੁਹਾਨੂੰ ਪਤਾ।
ਬੜਾ ਗੋਟਾ ਨਜ਼ਰ ਆਵੇ ਨਾ ਤਾਂ ਹੀ ਪਤਾ ਲੱਗਦਾ ਵੀ ਹਾਂ ਜੁੜੇ ਦੇ।
ਹਾਂਜੀ।
2 ਮਿੰਟ ਮਾਮਾ ਜੀ ਰੁਕ ਜਾਓ, ਪਜਾਮਾ ਪਾਣਾ ਤੁਹਾਨੂੰ।
ਨਾ ਨਾ, ਦੇ ਦੇ, ਮੂੰਹ ਮਿੱਠਾ ਕਰਾ।
ਕੋਈ ਪਜਾਮਾ ਤਾਂ ਪਾ ਲੈਂਦੇ।
ਪਾ ਲਿਆ ਪਜਾਮਾ।
ਪਾ
ਪਾ ਦੇ ਮੂੰਹ ਚ ਬਸ, ਇੱਥੇ ਕਰਾ ਪਹਿਲਾਂ ਮੂੰਹ ਮਿੱਠਾ।
2 ਮਿੰਟ ਰੁਕ ਜਾਓ ਜੀ, ਵੀਡੀਓ ਤਾਂ ਹੀ ਬਣੇਗੀ, ਪਜਾਮਾ ਤਾਂ ਪਾ
ਆ ਫੜੋ।
ਪਾਲੇ ਵੀਰੇ, ਨੀਚੇ ਆ ਜਾਓ, ਥੱਲੇ ਆ ਜਾਓ।
ਬਾਇਆ ਨੀਚੇ।
ਨਾ ਨਾ, ਭਾਈ ਥੱਲੇ ਆ 2 ਮਿੰਟ। ਪਾ ਮੂੰਹ ਮਿੱਠਾ ਕਰਾ ਦੇ।
ਮੂੰਹ ਕਰਾਓ ਜੀ, ਮੂੰਹ ਮਿੱਠਾ ਕਰਾਓ।
ਇੱਕ
ਦੁਬਾਰਾ ਲੱਡੂ ਚੱਕਿਓ ਭਾਜੀ, ਲੱਡੂ ਦੁਬਾਰਾ ਚੱਕਿਓ।
ਫੋਟੋ ਖਿੱਚਣੀ ਆ, ਫੋਟੋ ਖਿੱਚਣੀ ਬਸ, ਫੋਟੋ ਖਿੱਚਣੀ। ਦੋਵੇਂ ਫੜ ਲਿਆ, ਦੋਵੇਂ ਫੜ ਲਿਆ।
ਥੋੜਾ ਥੱਲੇ ਕਰ ਲਓ, ਥੋੜਾ ਬਾਹਰ।
ਆ ਵੀ, ਆ ਵੀ, ਇਹ ਵੀ ਜਾਣ ਦੋ।
ਇੱਧਰ ਦੇਖੋ ਭਾਜੀ, ਇੱਧਰ।
ਉਹ ਚੁੱਕਿਆ ਨਹੀਂ, ਉਹਨੂੰ ਚੁੱਕਿਆ ਨਹੀਂ, ਚੁੱਕ ਕੇ ਉੱਪਰ ਲੈ ਕੇ ਜਾਣਾ। ਵਾਹ ਧਿਆਨ ਨਾਲ। ਚੱਪਲਾ ਚੱਪਲਾ, ਬਹਿ ਜਾ ਬਹਿ ਜਾ, ਕੋਈ ਗੱਲ ਨੀ।
ਕੌਣ ਬੈਠਾ ਹੈ? ਹੋਰ ਇਹਨੂੰ ਨਹੀਂ ਉੱਤੇ ਲਿਆ ਕੇ ਬਿਠਾ।
ਜੋ ਉੱਪਰ ਹੀ ਪਾ ਲਿਓ।
ਮੈਂ ਕਹਿੰਦੀ ਉੱਪਰ ਹੀ ਚੱਲ।
ਕੀ ਬਾਤ ਹੈ। ਹਾਂ, ਹੋਰ ਹੋਰ। ਸਾਰੀਆਂ ਚਾਚੀਆਂ, ਮਾਮੀਆਂ, ਮਾਸੀਆਂ, ਤਾਈਆਂ, ਚਾਚੀਆਂ, ਸਾਰੀਆਂ ਹੀ ਭਰਜਾਈਆਂ, ਸਾਰੇ ਇਕੱਠੇ ਹੋਏ ਨੇ।
ਕੁੜੀ ਲੈ ਕੇ ਆ ਜਾ। ਹਾਂਜੀ, ਕੁੜੀ ਲੈ ਕੇ ਆ।
ਹਾਂਜੀ, ਕੀ ਲੈ ਕੇ ਆਵਾਂ? ਉਹ ਲਿਆਣਾ ਜੀ, ਦੋ ਦੋ ਦੋ
ਪੈਨ ਮੰਗਵਾ ਦੋ, ਪੈਨ।
ਪੈਨ। ਤੈਨੂੰ ਪਤਾ ਮੈਡਮ ਤੂੰ ਹੈ, ਟੀਚਰ ਤੂੰ ਹੈ, ਪੈਨ ਮੇਰੇ ਤੋਂ ਮੰਗ ਰਹੀ। ਮਨ ਬਈ ਟੀਚਰ ਤੂੰ ਹੈ, ਪੈਨ ਮੇਰੇ ਤੋਂ ਮੰਗ ਰਹੀ।
ਉਹ ਯਾਰ, ਉਧਰ ਵੇਖੋ, ਉਹਦੇ ਵਾਲ ਕੱਲੀ ਕੋਠੇ ਤੇ ਚੜੀ ਏ।
ਨਹੀਂ ਨਹੀਂ, ਨੀਚੇ ਆ, ਨੀਚੇ ਆ, ਕੱਪੜੇ ਚੇਂਜ ਕਰਨੇ ਨੇ।
ਮੈਂ ਹੁਣ ਥੱਪੜ ਵੀ ਮਾਰਨਾ ਫਿਰ।
ਤੰਗ ਬਹੁਤ ਕਰਦੀ ਪਈ ਆ ਯਾਰ, ਉਹ ਉਹਦੇ ਉੱਤੇ ਚੜੀ ਹੋਈ। ਸਤਿ ਸ਼੍ਰੀ ਅਕਾਲ ਬੱਚੇ, ਕੀ ਹਾਲ ਹੈ? ਠੀਕ ਹੈ, ਹੋਰ ਸਿਹਤਾਂ ਠੀਕ ਹੈ? ਚੱਲ ਵਧੀਆ। ਲੇਟ ਹੋ ਆਏ ਤੁਸੀਂ। ਚੱਲ। ਹਾਂਜੀ, ਤੇ ਮੈਂ ਸੋਚਿਆ ਵੀ ਤੁਹਾਨੂੰ ਹੁਣ ਇੱਕ ਅਪਡੇਟ ਦੇ ਦਈਏ, ਮਤਲਬ ਥੋੜੀ ਜਿਹੀ ਅਪਡੇਟ ਦੇ ਦਈਏ ਵੀ ਆਪਾਂ ਹੁਣ ਢੋਆ ਢੋਆਈ ਦਾ ਕੰਮ ਕਰ ਰਹੇ ਹਾਂ, ਬੰਦੇ ਢੋ ਰਹੇ ਹਾਂ, ਕਿਉਂਕਿ ਹੈ ਨਾ ਬਸ ਬੰਦੇ ਬਹੁਤ ਜ਼ਿਆਦਾ ਸੀਗੇ ਤੇ ਗੱਡੀਆਂ ਹੁਣ ਗੇੜੇ ਗੂੜੇ ਲਾ ਰਹੇ ਆ, ਸਮਝਦੇ ਸਾਰੇ ਸਮਝਦੇ ਹੋਵੋਗੇ ਤੁਸੀਂ। ਤੇ ਬਸ ਹੁਣ ਇਹਦੇ ਵਿੱਚ ਹੀ ਖੱਜਲ ਹੋ ਰਿਹਾ ਸਵੇਰ ਦੇ, ਬਸ ਆਣ ਜਾਣੀ, ਹੁਣ ਵੀ ਸਾਡਾ ਆਣ ਜਾਣੀ ਹੈ, ਸਵੇਰੇ ਫੇਰ ਬਰਾਤ ਨਾਲ ਫੇਰ ਜਾਣਾ, ਫੇਰ ਆਣ ਜਾਣਾ।
ਫੇਰ ਆਣ ਜਾਣ, ਪਹਿਲੇ ਸ਼ਾਮ ਨੂੰ ਆਣ ਜਾਣ ਖਰਾਬ ਹੋਏਗਾ ਤੂੰ।
ਚਲੋ ਆਹੋ, ਪਹਿਲਾਂ ਫੋਨ ਵਿੱਚ ਇੰਨੇ ਫੋਨ ਆਈ ਜਾਂਦੇ ਨੇ। ਚਲੋ ਮੈਂ ਪਹਿਲਾਂ ਗੱਲ ਕਰ ਲਵਾਂ।
ਨੱਚਦੀ ਮੈਂ ਹੁਣ ਤੈਨੂੰ ਕਰਦੀ ਪਿਆਰੀ, ਜ਼ਰੂਰ ਵਿੱਚ ਲੁੱਟ ਜਾਣਾ।
ਜੇ ਤੂੰ ਨੱਚੀ ਨਾ ਮੇਰੇ ਨਾਲ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਤੋੜ ਦੂੰ। ਜੇ ਤੂੰ ਨੱਚੀ ਨਾ ਮੇਰੀਆਂ ਸਹੇਲੀਆਂ ਨਾਲ, ਤੇਰੀ ਭੈਣ ਦਾ ਤੇਰਾ ਜੀਜਾ ਸਿੱਧਾ ਬੋਲ ਦੂੰ। ਜੇ ਤੂੰ ਨੱਚੀ ਨਾ ਮੇਰੇ
ਤੋਂ।
ਲਓ ਜੀ, ਐਂਡ ਆਫ the story. ਬੰਦੇ ਸਾਰੇ ਆ ਗਏ ਨੇ ਬਾਹਰ ਤੇ ਹੁਣ ਹੋ ਗਈ ਆ ਬੱਸ ਤੇ ਪੈਲਸ ਦੇ ਬਾਹਰ ਖੜੇ ਆ। ਆਹ ਦੇਖੋ, ਐਂਡ ਕੁਛ ਨਹੀਂ ਬਣਿਆ ਅੱਜ, ਵਲੌਗ ਵੀ ਨਹੀਂ ਬਣਿਆ, ਬੱਸ ਹੋ ਗਈ। ਗਾਣੇ ਹੀ ਚੱਲ ਰਹੇ ਸੀ ਤਾਂ ਕਰਕੇ ਵਲੌਗ ਵੀ ਨਹੀਂ ਬਣਾਇਆ। ਤੇ ਬਸ ਹੁਣ ਆਹ ਸਾਰਾ ਸਮਾਨ ਸਮੂਨ ਇਕੱਠਾ ਕਰਾਇਆ, ਵੇਟਰਾਂ ਵੂਟਰਾਂ ਥੱਲੇ ਲਵਾਇਆ ਜਿੰਨਾ ਗੱਡੀ ਆਂਦਾ। ਬਾਕੀ ਬਾਹੂਬਲੀ ਲੱਭ ਰਿਹਾ ਹੁਣ, ਬਾਹੂਬਲੀ ਪਤਾ ਨਹੀਂ ਮਿਲਦਾ ਕਿ ਨਹੀਂ ਮਿਲਦਾ। ਇੱਧਰ ਪੈ ਬੱਸ ਹੋਈ ਵੀ ਸਾਡੇ ਬਾਹੂਬਲੀਆਂ ਦੀ। ਮੇਰੀ ਹੱਡੀਆਂ 'ਚ ਇੰਨੀ ਦਰਦ ਹੈ ਨਾ, ਬੜੀ ਦਰਦ ਹੈ,
5 ਵਜੇ ਤੋਂ ਲੱਗੇ ਆ।
ਬਹੁਤ ਮਾੜੇ ਹਾਲ। ਬਾਹੂਬਲੀ ਬੁਰਾ ਹਾਲ ਹੋ ਗਿਆ ਬਾਹੂਬਲੀਆਂ ਦਾ। ਹਲੇ ਬਬਲੇ ਦਾ ਵਿਆਹ ਹੋਣਾ, ਗਰਮੀ ਹੋਣੀ ਹੈ ਮਿੱਤਰੋ, ਫੇਰ ਕੀ ਬਣੇਗਾ, ਫੇਰ ਕੀ ਬਣੇਗਾ? ਮੰਗਾ ਸੇਠ ਆਇਆ, ਉਹ ਬਾਹੂਬਲੀ ਆਇਆ, ਬਾਹੂਬਲੀ। ਇੱਧਰ ਵਾਸੀਆਂ ਵਾਦੀਆਂ ਜਾ ਰਹੀਆਂ ਨੇ।
ਆਣ ਲੱਗਾ।
ਇਹ ਵਕੀਲ ਸਾਹਿਬ ਸਾਡੇ ਵਾਸੀਆਂ ਬਹੁਤ ਮਾਰਦੇ ਨੇ।
ਇਹਨੂੰ ਟੇਢਾ ਕਰਾਂ ਥੋੜਾ, ਤੇ ਕਿਹੜਾ ਹੋਰ ਵੇਖ ਲੈਣੇ ਗੋਰੇ ਦੇ। ਮੇਰੀ ਗੱਲ ਸੁਣੋ, ਭੁੰਡੀ 'ਚ ਵੇਖ ਲੈਣੇ ਜਿਹੜਾ ਸਮਾਨ ਆਉਂਦਾ ਭੁੰਡੀ 'ਚ ਜਿਹੜਾ ਆਏਗਾ ਬਾਹੂਬਲੀ ਵਿੱਚ ਉਹ ਰਖਾ ਦੇਣੇ, ਜਿਹੜਾ ਬਾਕੀ ਹੈਗਾ ਫਿਰ ਇੱਥੇ ਰੱਖ ਲਾਂਗੇ।
ਹੈਂ?
ਪਿੱਛੇ ਸਾਨੂੰ ਲਈ ਜਾਂਦੇ, ਪਿੱਛੇ ਸਾਨੂੰ ਲਈ ਜਾਂਦੇ ਹੋ।
ਹਾਂ ਹਾਂ, ਤੁਹਾਨੂੰ ਵੀ ਆ ਵਿੱਚੇ ਹੀ ਸਭ।
ਜਿੰਨਾ ਕੰਮ ਦਾ ਰੱਖ, ਬਾਕੀ ਜਿੰਨਾ ਕੰਮ ਦਾ ਉਹ ਤੇ ਰੱਖੋ। ਸਿਲੰਡਰ ਜਿਹੜੇ ਭੁੰਡੀ ਨਹੀਂ ਸਵਾਲ ਜਾਣਾ ਵੀ ਤਾਂ ਹੈਗਾ ਨਾ, ਉਹਨਾਂ ਅੱਗੇ ਲਾ ਲਾ ਅੱਗੇ ਲਿਆ ਮੇਰਾ ਭੁੰਡੀ ਵਿੱਚ ਸਿਲੰਡਰ ਸਿਲੰਡਰ ਤੇ ਆਈ ਜਾਣਗੇ ਸਾਰੇ। ਉਹਨੂੰ ਅੱਗੇ ਕਰ ਲਾ।
ਮੰਗੇ ਗੱਡੀ ਸਜਾਣੀ ਯਾਰ। ਨਾ ਸਿਲੰਡਰ ਨਹੀਂ ਰੱਖਣਾ, ਸਿਲੰਡਰ ਤੇ ਆਪਾਂ ਬਾਹੂਬਲੀ ਤੇ ਲੈ ਕੇ ਜਾਣਾ।
ਉਹ ਬਾਹੂਬਲੀ ਜਾਣਾ, ਬਾਕੀ ਸਮਾਨ ਰੱਖ ਲੈ।
ਬਾਕੀ ਸਮਾਨ ਜਿਹੜਾ ਆਂਦਾ ਰੱਖ ਲੈ।
ਓ ਹੈਲੋ ਕਾਕੇ, ਆ ਗਏ। ਸਾਨੂੰ ਸਮਾਨ ਲੋਡ ਕਰ ਦੇ ਤਿੰਨੇ ਦਿਨ ਬਾਅਦ ਵਿੱਚ ਭਾਜੀ ਤੋਰੋ ਇਹਨੂੰ।
ਉਹ ਮਾਂ ਆਇਓ ਲਵਾਰਾ ਕਰਦੀ, ਉਹ ਕਿੱਥੇ ਹੱਥ ਆਉਂਦਾ। ਉਹ ਨਿਬੜ ਗਿਆ ਉਹਦਾ ਕੰਮ।
तीनों बंदे पर मेहनत कर दी।
ਉਹ ਸਵੇਰ ਦੀ ਤਿਆਰੀ ਕਰ ਰਿਹਾ ਅਗਲਾ। ਉਹਨੇ ਰਾਤੀ ਨਾ ਇਹ ਗੱਡੀ ਸਜਾਣੀ ਰਾਤ ਨੂੰ 12-1 ਵਜੇ ਤੱਕ।
ਇਹੀ ਗੱਡੀ?
ਹਾਂ, ਫਿਰ ਉਹਨਾਂ ਨੇ ਕੱਲ ਨੂੰ ਬੈਡਰੂਮ ਸਜਾਣਾ।
रख दो, आओ इधर दिलवा दो तुम लोगों को।
ਉਹ ਰੱਖੋ ਸਮਾਨ ਦੂਜਾ ਯਾਰ।
ਇਹ 'ਚ ਪੋਲਾ ਪੋਲਾ ਸਮਾਨ ਰੱਖ ਦੋ।
ਹਾਂ ਹਾਂ, ਥੱਲੇ ਰੱਖ ਦਿਓ, ਥੱਲੇ ਪਿੱਛੇ।
ਲੈ ਵੀ।
ਖੋਲੋ ਬਾਰੀਆਂ ਸਨੀ, ਬਾਰੀ।
ਇਹ ਸ਼ਮਿਆਨਾ। ਓਏ ਬਾਰੀਆਂ ਖੋਲੋ ਯਾਰ।
ਹੈਲੋ।
ਓਏ ਬਾਰੀ ਤੇ ਖੋਲ ਦੇ ਭਰਾਵਾ।
ਉਹ ਡਿੱਗੀ ਖੋਲੀ।
ਖੋਲ ਜਾਣੀ ਮਾਮਾ ਜੀ, ਖੋਲੋ ਸਹੀ ਏਦਾਂ ਹੀ ਯਾਰ। ਉਹ ਵੇਖ ਲਓ, ਸ਼ਮਿਆਨਾ ਮਿਲ ਰਿਹਾ।
ਸਾਰੇ ਇਕੱਠੇ ਆ ਹੁਣ ਤੂੰ।
बाबूजी, बाबूजी,
ਸਵੇਰ ਕਾ
बाबूजी, बाबूजी, एक मिनट, एक मिनट बाबूजी, ये बेचारा।
ਭਾਜੀ, ਪਹਿਲਾਂ ਸਮਾਨ ਕਲੋਜ਼ ਕਰੋ, ਬਾਅਦ ਚ ਕਰਦੇ ਇਹਨਾਂ ਨਾਲ ਗੱਲ। ਸਾਨੂੰ ਕਹਿ ਸਮਾਨ ਕਲੋਜ਼ ਕਰਨ ਨੂੰ ਪਹਿਲਾਂ।
ਆ ਵੀ ਮੁੰਡਿਓ, ਕੀ ਕਰ ਰਹੇ ਹੋ?
ਅੱਜ ਟਾਈਮ ਪਾਸ ਹੋ ਰਿਹਾ।
ਗੱਡੀ ਸਜਾ ਰਹੇ ਹੋ? ਹੈਂ?
ਗੱਡੀ ਸਜਾਉਣ ਦਾ ਸਲਾਹ ਕਰਦੇ ਪਏ ਕਿੱਦਾਂ।
ਸੈਂਪੀ ਦੀ ਦੱਦੀ ਤੇ ਫੁੱਲ ਲਾ ਗਏ, ਸੈਂਪੀ ਦੱਦੀ।
ਸੈਂਪੀ ਦੀ ਦੱਦੀ ਤੇ।
ਹਾਂ, ਸੈਂਪੀ।
ਇਹਤੇ ਵੀ ਲਾਣੇ ਆ ਦੋ।
ਠੀਕ ਹੈ।
ਸੈਂਪੀ ਦੱਦੀ ਤੇ ਫੁੱਲ ਲਾ ਕੇ ਤੇ ਵੀਰ ਜੀ ਵਿਆਹਣ ਚੱਲਿਆ ਸਵੇਰੇ।
ਠੀਕ ਹੈ।
ਜਿਹੜੇ ਵਿਆਹਣ ਚੱਲੇ, ਉਹਨਾਂ ਦੀ ਵੀਡੀਓ ਬਣਾ ਦੋ।
ਉਹ ਆਪ ਹੀ ਦੱਦੀ ਲੈ ਕੇ ਜਾ ਰਿਹਾ।
ਆਹ।
ਹੈਲੋ।
Bye bye.
ਚੱਲ ਠੀਕ ਹੈ, ਸਵੇਰੇ ਫੇਰ ਆਨੇ ਆ ਸੱਤ ਤਿਆਰ ਤੇ ਹੋ ਕੇ ਆਨੇ ਆ ਸਵੇਰੇ 7।
ਠੀਕ ਹੈ, ਸਵੇਰੇ ਮਿਲਦੇ ਆ।
ਹਾਂ, 7 ਵਜੇ ਆਵਾਂਗੇ।
ਇੰਨੇ ਕੀ ਕਰਨੇ ਸੀ?
ਖਾਣੇ ਨੇ ਯਾਰ।
ਕਿੰਨੇ ਪਾਏ ਨੇ?
ਘਰੇ ਜਾ ਕੇ ਖਾਵਾਂਗੇ।
ਹੋਰ ਕੀ, ਘਰੇ ਕਿੱਥੇ ਜਾਣਾ ਵੀ, ਇੱਥੇ ਸੋਇਓ।
ਨਹੀਂ, ਉਹ ਪਤਾ ਕੀ, ਤਿਆਰ ਤਿਆਰ ਹੋ ਗਿਆ।
ਖਾਦੇ ਨਹੀਂ। ਕੀ ਕਰਨਾ?
ਪਏ ਨੇ ਬਹੁਤ।
ਖਰਾਬ ਹੋ ਜਾਣੇ ਨੇ।
ਨਹੀਂ ਹੁੰਦੇ, ਖਾ ਜਾਣੇ ਨੇ ਸਾਰੇ ਰਾਤ ਨੂੰ ਇੱਥੇ।
ਚੱਲ ਠੀਕ।
ਕਰਕੇ ਲਾਣੀ ਤਾਂ ਹੀ ਬੈਠ ਨਿਕਲੇ, ਉਧਰ ਜਗ੍ਹਾ ਘੱਟ।
ਉਹ ਸਮਾਨ ਲਵਾ ਲਓ। ਮਨੀ, ਸੋਨੂ, ਆਇਓ।
ਕਿੱਥੇ ਚੱਲ ਬਲੀ?